ਤਤਨਾ ਸ੍ਰੀ ਵਾਹਿਗੁਰੂ ਸਾਬ ਜੀ ਤੇ ਲੰਗ ਕਰ ਤੂਜਾ ਮਹਾਨਾ ਪੰਜਵਾ ਤਤਪਿੰਦ ਤੁਚਾ ਨਾਹੀ ਕੋਏ ਤੂੰ ਕਰਤਾ ਕਰੇ ਸੋ ਹੋਏ ਤੇਰਾ ਜੋਰ ਤੇਰੀ ਮੰਤੇਕ ਸਦਾ ਸਦਾ ਜਪ ਨਾਨਕ ਏਕ ਤੂੰ ਬੇਨ ਦੂਜਾ ਨਹੀਂ ਕੋਏ ਤੂੰ ਕਰਤਾ ਕਹੇ ਸੋ ਹੋਏ ਤੇਰਾ ਜੋਰ ਤੇਰੀ ਮੰਨ ਦੇ ਇੱਕ ਸਦਾ ਸਦਾ ਜਦ ਨਾਨਕ ਏਕ ਤਪੂ ਉਪਰ ਪਰਮ ਦਾ ਤਾਰ ਤੇਰੀ ਟੇਕ ਤੇਰਾ ਆਧਾਰ ਰਹਾ ਹੈ ਤੂੰ ਹੈ ਤੂੰ ਬਨਵਾਰ ਅਗਮ ਅਗਾਧ ਉੱਚ ਅਪਾਰ ਦੁ ਸੇਵਹਿ ਤੈਨ ਬਹੁ ਦੁਖ ਨਾ ਹੈ ਗੁਰ ਪ੍ਰਸਾਦ ਨਾਨਕ ਗੁਣ ਗਾਏ ਜੋਤੀ ਸੋ ਤੇਰਾ ਰੂਪ ਮੋੜਿ ਮਧਾਨ ਗੋਵਿੰਦ ਅਨੂਪ ਸਿਮਰ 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 ਜਨ ਸੋਏ ਨਾ ਨਿਕਲ ਕਰਮ ਪ੍ਰਾਪਤ ਹੋਏ ਜਿਨ ਜਪਿਆ ਇਸ ਕਾ ਬਲਹਾਰ ਇਸਕੇ ਸੰਗ ਕਰੈ ਸੰਸਾਰ ਕਹੋ ਨਾ ਨਿਕਲ ਕਬ ਲੋ ਚਾਪੂਰ ਸੰਤ ਜਨਾ ਕੀ ਬਾਚੋ ਤੁਰ ਜਿਨ ਜੱਪਿਆ ਤਿਸ ਕਾ ਬਲਹਾਰ ਤਿਸ ਕੈ ਸੰਗ ਤਰੈ ਸੰਸਾਰ ਕਹੋ ਨਾ ਨਿਕਰ ਪ੍ਰਭ ਨੂੰ ਚਾਪੂਰ ਸੰਤ ਜਨਾ ਕੀ ਬਾਚੋ ਤੋਰ ਵਾਰੇ ਕ੍ਰਿਸ਼ਨਾ ਖਸਾ ਵਾਰੇ ਕ੍ਰਿਸ਼ਨਾ ਦੀ ਫਤਿਹ